Manukh vigean de jhrokhe cho, ਪੁਸਤਕ ਦੇ ਲੇਖਕ Dr surjit Singh Dhillon. ਪਹਿਲਾ ਟੌਪਿਕ ਮਨੁੱਖੀ ਸਥਿਤੀ। ਮਨੁੱਖੀ ਸਥਿਤੀ ਦੇ ਵਿੱਚ ਅੱਗੇ ਚੌਥਾ ਸਬ ਟੌਪਿਕ ਜਿਹੜਾ ਹੈ, ਮਨੁੱਖ ਦਾ ਸੁਭਾਅ, ਕੁਦਰਤੀ ਵਿਰਸਾ ਜਾਂ ਵਾਤਾਵਰਣ ਦੀ ਦੇਣ। ਅੱਜ ਦਾ ਮਨੁੱਖ ਵੀ ਸ਼ੈਕਸਪੀਅਰ ਦੇ ਚਰਿੱਤਰ ਓਥੈਲੋ ਵਾਂਗ ਆਪਣੇ ਬਾਰੇ ਬੌਂਦਲਿਆ ਹੋਇਆ ਹੈ। ਇਸ ਦਾ ਦਿਮਾਗ ਹੈ ਤੇ ਦਿਮਾਗ ਸੋਚਦਾ ਵੀ ਹੈ, ਪਰ ਮਨੁੱਖੀ ਸਥਿਤੀ ਦੀ ਗੰਭੀਰਤਾ ਮਨੁੱਖ ਦੀ ਵਿੱਤੋਂ ਬਾਹਰੀ ਹੈ। ਮਨੁੱਖ ਦੇ ਚਰਿੱਤਰ ਤੇ ਸੱਭਿਆਚਾਰ ਦੇ ਪਰਸਪਰ ਸੰਬੰਧਾਂ ਨੂੰ ਹੀ ਲੈ ਲਵੋ, ਅੱਜ ਦੇ ਵਿਗਿਆਨਕ ਯੁੱਗ 'ਚ ਵੀ ਇਸ ਬਾਰੇ ਮਨੁੱਖ ਦੀ ਭਟਕਣਾ ਪ੍ਰਤੱਖ ਹੈ। ਮਨੁੱਖ ਦਾ ਸਮਾਜ ਨਾ ਹੀ ਕਲਪਨਾ ਉੱਪਰ ਤੇ ਨਾ ਹੀ ਆਦਰਸ਼ਾਂ ਉੱਪਰ ਉਸਰਿਆ ਹੋਇਆ ਹੈ। ਮਨੁੱਖ ਦਾ ਸੁਭਾਅ, ਉਸ ਦਾ ਚਰਿੱਤਰ ਤੇ ਉਸ ਦੇ ਕਾਰਜ ਕਾਰਨਾਮੇ ਸਮਾਜ ਨੂੰ ਵੰਨਗੀ ਅਰਪਣ ਕਰਦੇ ਹਨ। ਮਨੁੱਖ ਦਾ ਸੁਭਾਅ ਤੇ ਉਸ ਦਾ ਚਰਿੱਤਰ ਅੱਗੋਂ ਉਸ ਦੇ ਆਪਣੇ ਝੁਕਾਅ ਤੋਂ ਪੁੰਗਰਦੇ ਹਨ। ਉਸ ਦੇ ਅਹਿਸਾਸਾਂ ਤੋਂ ਇਹਨਾਂ ਦਾ ਜਨਮ ਹੁੰਦਾ ਹੈ ਤੇ ਉਸ ਦੀਆਂ ਭਾਵਨਾਵਾਂ ਵਿੱਚੋਂ ਇਹ ਉਘੜਦੇ ਹਨ। ਮਨੁੱਖ ਦੀ ਮਨੁੱਖ ਦੀਆਂ ਪ੍ਰਵਿਰਤੀਆਂ, ਮਨੁੱਖ ਦੀਆਂ ਸੁਭਾਵਿਕ ਰੁਚੀਆਂ ਤੇ ਉਸ ਦੀ ਜਜ਼ਬਾਤੀ ਚੇਤਨਤਾ, ਇਹ ਸਭ ਮਨੁੱਖ ਦੇ ਮਨ ਦੇ ਉਜਾਗਰ ਹੁੰਦੇ ਰਹਿਣ ਵਾਲੇ ਪੱਖ ਹਨ। ਇਸੇ ਮਨ 'ਚ ਨਾਲੋਂ ਨਾਲ ਜਾਣਕਾਰੀ ਸਮਾਉਂਦੀ ਰਹਿੰਦੀ ਹੈ ਤੇ ਸੂਝ ਸਮਝ ਬਣ ਕੇ ਪੁੰਗਰਦੀ ਵੀ ਰਹਿੰਦੀ ਹੈ। ਇਸੇ ਹੀ ਮਨ ਨੂੰ ਲੱਜਤਾ ਦਾ ਤੇ ਮਾਨਸਿਕ ਤੇ ਸਰੀਰਕ ਪੀੜਾ ਦਾ ਅਹਿਸਾਸ ਵੀ ਹੁੰਦਾ ਰਹਿੰਦਾ ਹੈ। ਮਨ ਇਸ ਪ੍ਰਕਾਰ ਮਨੁੱਖ ਦਾ ਮੁਕੱਦਰ ਬਣ ਗਿਆ ਹੈ, ਉਸ ਦੀ ਤਕਦੀਰ ਬਣ ਗਿਆ ਹੁੰਦਾ ਹੈ ਅਤੇ ਇਹੋ ਹੀ ਛੇਕੜ ਉਸ ਦੇ ਚਰਿੱਤਰ ਦੀ ਬੁਨਿਆਦ ਬਣਦਾ ਹੈ। ਉਸ ਚਰਿੱਤਰ ਦੀ ਜਿਹੜਾ ਚੰਗਾ ਵੀ ਹੋ ਸਕਦਾ ਤੇ ਮਾੜਾ ਵੀ ਹੋ ਸਕਦਾ ਹੈ, ਸਜਿਆ ਸੰਵਰਿਆ ਵੀ ਹੋ ਸਕਦਾ ਤੇ ਵਿਗੜਿਆ ਵੀ ਹੋ ਸਕਦਾ ਹੈ, ਰਚਨਾਤਮਕ ਰੁਝੇਵਿਆਂ 'ਚ ਰੁੱਝਿਆ ਹੋਇਆ ਵੀ ਹੋ ਸਕਦਾ ਤੇ ਨਿਰੋਲ ਤੋੜ ਮਰੋੜ ਤੋੜ ਭੰਨ ਦੇ ਵਿੱਚ ਗ੍ਰਸਤ ਵੀ ਹੋ ਸਕਦਾ ਹੈ ਅਤੇ ਜਿੰਨਾ ਸਨਮਾਨ ਦੇ ਯੋਗ ਵੀ ਹੁੰਦਾ ਹੈ, ਇਸ ਦੇ ਅਯੋਗ ਵੀ। ਉਸ ਦੇ ਚਰਿੱਤਰ ਤੇ ਸੁਭਾਅ ਦਾ ਆਧਾਰ ਬਣਿਆ ਮਨੁੱਖ ਦਾ ਮਨ ਆਪ ਅੱਗੋਂ ਦਿਮਾਗ ਅੰਦਰਲੀ ਰਸਾਇਣਿਕ ਹਲਚਲ ਦਾ ਸਿੱਟਾ ਹੁੰਦਾ ਹੈ। ਮਨੁੱਖੀ ਵਤੀਰੇ ਦੀਆਂ ਜੜ੍ਹਾਂ ਇਸ ਪ੍ਰਕਾਰ ਦਿਮਾਗ ਅੰਦਰ ਖੁੱਭੀਆਂ ਹੁੰਦੀਆਂ ਹਨ ਕਿ ਦਿਮਾਗ ਭਾਵੇਂ ਕੇਵਲ ਸਿਰ ਦੇ ਅੰਦਰ ਸਥਿਤ ਹੁੰਦਾ ਹੈ, ਪਰ ਇਸ ਦੇ ਨਿਯੰਤਰਣ ਅਧੀਨ ਸਾਰਾ ਸਰੀਰ ਹੁੰਦਾ ਹੈ। ਸਰੀਰ ਦੇ ਹੋਰਨਾਂ ਅੰਗਾਂ ਵਾਂਗ ਦਿਮਾਗ ਵੀ ਪ੍ਰਗਤੀ ਦੌਰਾਨ ਜੀਨਾਂ ਦਾ ਜਣਨ ਤੱਤਾਂ ਤੋਂ ਆਪਣੀ ਵਿਸ਼ੇਸ਼ਤਾ ਗ੍ਰਹਿਣ ਕਰਦਾ ਹੈ ਤੇ ਇਹਨਾਂ ਵਿਸ਼ੇਸ਼ਤਾਵਾਂ ਦਾ ਝੌਲਾ ਮਨੁੱਖ ਦੇ ਚਰਿੱਤਰ 'ਚੋਂ ਉਮਰ ਭਰ ਪੈਂਦਾ ਰਹਿੰਦਾ ਹੈ। ਹੁਣ ਤੱਕ ਤਾਂ ਅਸੀਂ ਇਹੋ ਮੰਨਦੇ ਆ ਰਹੇ ਹਾਂ ਕਿ ਮਨੁੱਖ ਦੇ ਵਤੀਰੇ ਨੂੰ ਇੱਛਾ ਅਨੁਸਾਰ ਢਾਲਿਆ ਜਾ ਸਕਦਾ ਹੈ। ਇਸੇ ਪ੍ਰਕਾਰ ਹੀ ਨੀਂਹ ਉੱਪਰ ਸਾਡੀ ਸਿੱਖਿਆ ਪ੍ਰਣਾਲੀ ਦੀ ਉਸਾਰੀ ਹੋਈ ਹੈ।
ਅਤੇ ਇਸੇ ਹੀ ਆਧਾਰ 'ਤੇ ਸਿਆਸਤ ਦਾ ਵਿਕਾਸ ਹੋਇਆ। ਪਰ ਉਪਰੋਕਤ ਤੱਥ ਦੇ ਸਨਮੁਖ ਇਹ ਵਿਚਾਰ ਨਿਰਮੂਲ ਜਾਪਣ ਲੱਗ ਪੈਂਦਾ ਕਿ ਇਹ ਕਦਾਚਿਤ ਪ੍ਰਤੀਤ ਨਹੀਂ ਹੁੰਦਾ ਕਿ ਮਨੁੱਖ ਦੀ ਸੋਚਣੀ ਤੇ ਇਸ ਦਾ ਵਤੀਰਾ ਸਮੁੱਚੇ ਤੌਰ 'ਤੇ ਸੱਭਿਆਚਾਰਕ ਦੁਆਲੇ ਤੇ ਪ੍ਰਭਾਵ ਦੀ ਆਪਣੀ ਰੂਪਰੇਖਾ ਧਾਰਨ ਕਰਦਾ ਹੈ। ਅਸਲ ਗੱਲ ਇਹ ਹੈ ਕਿ ਮਨੁੱਖੀ ਵਿਚਰਨ ਉੱਪਰ ਸੱਭਿਆਚਾਰ ਦਾ ਪ੍ਰਭਾਵ ਪੈਂਦਾ ਤਾਂ ਹੈ, ਪਰ ਇਹ ਪ੍ਰਭਾਵ ਕੇਵਲ ਪਾਬੰਦ ਹੋਣ ਤੱਕ ਹੀ ਸੀਮਤ ਰਹਿੰਦਾ ਹੈ। ਵਿਅਕਤੀ ਦੇ ਦਿਮਾਗੋਂ ਪੁੰਗਰੀਆਂ ਸੰਭਾਵਨਾਵਾਂ ਇਸ ਪ੍ਰਭਾਵ ਦੇ ਦਾਇਰੇ ਦੀ ਸੀਮਾ ਨਿਰਧਾਰਤ ਕਰਦੀਆਂ, ਜਿਨ੍ਹਾਂ ਦਾ ਕਿ ਆਪਣਾ ਮੂਲ ਮਾਂ-ਪਿਓ ਵੱਲੋਂ ਵਿਰਸੇ 'ਚ ਮਿਲੇ ਹੋਏ ਜੀਨਸ ਹੁੰਦੇ ਆ। ਵਿਗਿਆਨਕ ਖੇਤਰ ਵਿੱਚ ਅੱਜ ਇਹ ਸਵਾਲ ਹੀ ਨਹੀਂ ਉੱਠ ਰਿਹਾ ਕਿ ਮਨੁੱਖੀ ਵਤੀਰਾ ਜਣਨ ਤੱਤਾਂ ਅਧੀਨ ਹੈ। ਇਸ ਵਿੱਚ ਕੋਈ ਸੰਦੇਹ ਨਹੀਂ ਕਿ ਇਹ ਪੁੰਗਰਦਾ ਹੀ ਜਣਨ ਤੱਤਾਂ ਅਧੀਨ ਹੈ। ਪ੍ਰਮਾਣਾਂ ਦਾ ਜਿੰਨਾ ਜ਼ਖੀਰਾ ਵਿਗਿਆਨ ਕੋਲ ਹੈ, ਇਸੇ ਵਿਚਾਰ ਨੂੰ ਫੈਸਲਾਕੁਨ ਹੱਦ ਤੱਕ ਪੱਕਿਆ ਕਰਦਾ ਹੈ। ਪਰ ਆਮ ਸੋਚਣੀ ਇਸ ਵਿਚਾਰੋਂ ਅੱਜ ਵੀ ਅਣਭਿੱਜ ਰਹਿ ਰਹੀ ਹੈ। ਚਰਿੱਤਰ ਉਸਾਰੀ ਦੇ ਸੰਬੰਧ ਵਿੱਚ ਸੱਭਿਆਚਾਰਕ ਪ੍ਰਭਾਵ ਨੂੰ ਇਹ ਬੇਤੁਕੀ ਮਹੱਤਤਾ ਅੱਜ ਵੀ ਦੇ ਰਹੀ ਹੈ। ਵਿਗਿਆਨਕ ਸੋਚਣੀ ਆਮ ਸੋਚਣੀ ਦੇ ਟਾਕਰੇ ਇਸ ਕਰਕੇ ਸਵੀਕਾਰ ਕੀਤੀ ਜਾਂਦੀ ਹੈ ਕਿਉਂਕਿ ਇਹ ਕਈ ਸਮੱਸਿਆਵਾਂ ਨੂੰ ਇਕਸਾਰ ਸੁਲਝਾਉਣ ਦੇ ਯੋਗ ਹੁੰਦੀ ਹੈ। ਇਤਿਹਾਸ 'ਚ ਇਹੋ ਜਿਹਾ ਕਈ ਵਾਰ ਹੋਇਆ, ਜਦ ਇਹ ਗਿਆਨ ਹੋਇਆ ਕਿ ਧਰਤੀ ਗੋਲ ਹੈ ਜਾਂ ਸੂਰਜ ਨਹੀਂ ਸਗੋਂ ਧਰਤੀ ਸੂਰਜ ਦੁਆਲੇ ਭੌਂਦੀ ਹੈ, ਤਾਂ ਜਾਂ ਫਿਰ ਕਿ ਹਰ ਇੱਕ ਪਦਾਰਥ ਦੀ ਬਣਤਰ ਦਾ ਮੂਲ ਪਰਮਾਣੂ ਹੈ, ਤਦ ਉਲਝੀਆਂ ਹੋਈਆਂ ਬਹੁਤ ਸਮੱਸਿਆਵਾਂ ਇੱਕ ਇੱਕ ਕਰਕੇ ਸੁਲਝਦੀਆਂ ਰਹੀਆਂ। ਮਨੁੱਖ ਦੇ ਚਰਿੱਤਰ, ਇਸ ਦੇ ਵਤੀਰੇ ਤੇ ਸੱਭਿਆਚਾਰ ਨੂੰ ਸਮਝਣ ਬਾਰੇ ਵੀ ਇਸੇ ਪ੍ਰਕਾਰ ਦੀ ਆਸ ਕੀਤੀ ਜਾ ਸਕਦੀ ਹੈ, ਪਰ ਤਾਂ ਜੇ ਇਹਨਾਂ ਨੂੰ ਰੀਝਾਂ ਦੀ ਥਾਵੇਂ ਵਿਗਿਆਨਕ ਤੱਥਾਂ ਦੇ ਆਧਾਰ 'ਤੇ ਘੋਖਿਆ ਤੇ ਵਿਚਾਰਿਆ ਜਾ ਸਕੇ। ਜਿਵੇਂ ਇਹ ਕਿਹਾ ਜਾ ਸਕਦਾ ਹੈ ਕਿ ਅੱਖਾਂ ਦੇ ਰੰਗ ਦਾ ਆਧਾਰ ਜਣਨ ਤੱਤ ਹਨ, ਕੱਦ ਤੇ ਲੰਬੇ ਜਾਂ ਛੋਟੇ ਹੋਣ ਦਾ ਆਧਾਰ ਜਣਨ ਤੱਤ ਹਨ, ਦਿਲ ਦੀ ਬਿਮਾਰੀ ਜਾਂ ਸ਼ੱਕਰ ਰੋਗ ਦਾ ਕਾਰਨ ਜਣਨ ਤੱਤ ਹਨ। ਇੰਜ ਹੀ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਣਨ ਤੱਤ ਹੀ ਛੇਕੜ ਮਨੁੱਖੀ ਵਤੀਰੇ ਦਾ ਮੂਲ ਆਧਾਰ ਹਨ, ਤੁੱਛ ਜਾਂ ਮਾਮੂਲੀ ਹੱਦ ਤੱਕ ਨਹੀਂ, ਲਗਭਗ ਮੁਕੰਮਲ ਹੱਦ ਤੱਕ। ਮਨੁੱਖ ਦੇ ਵਤੀਰੇ ਅੰਦਰਲੇ ਰੁਚੀਆਂ ਦੇ ਤਾਣੇ ਬਾਣੇ ਨੂੰ ਜੀਨ ਹੀ ਜਨਮ ਦਿੰਦੇ ਹਨ। ਦੁਆਲੇ ਦੇ ਸੱਭਿਆਚਾਰ ਦਾ ਪ੍ਰਭਾਵ ਤਾਂ ਇਸ ਵਤੀਰੇ ਦਾ ਕੇਵਲ ਪਹਿਰਾਵਾ ਹੀ ਬਣਦਾ ਹੈ। ਹੇਰਾਫੇਰੀ ਕਰਨੀ ਅਤੇ ਵਲਛਲ ਕਰਨੇ ਸਾਡੇ ਵਤੀਰੇ ਦੀ ਜਾਨ ਹਨ। ਇਹਨਾਂ ਲਈ ਅਪਣਾਏ ਗਏ ਢੰਗ ਭਾਵੇਂ ਸੱਭਿਆਚਾਰ ਦੀ ਹੀ ਦੇਣ ਹੁੰਦੇ ਹਨ, ਪਰ ਇਹਨਾਂ ਪ੍ਰਤੀ ਘੱਟ ਜਾਂ ਵੱਧ ਰੁਚੀ ਜਮਾਂਦਰੂ ਜੀਨਾਂ ਰਾਹੀਂ ਵਿਰਸੇ 'ਚ ਮਿਲਦੀ ਹੈ। ਇਹੋ ਹੀ ਹੋਰਨਾਂ ਮਾਨਸਿਕ ਰੁਚੀਆਂ ਬਾਰੇ ਵੀ ਸੱਚ ਹੈ। ਰੁਚੀਆਂ ਦੀ ਗੱਲ ਤਾਂ ਵਿਅਕਤੀਗਤ ਪੱਧਰ 'ਤੇ ਰਹਿ ਗਈ, ਸਮੁੱਚਾ ਮਾਨਵੀ ਸੱਭਿਆਚਾਰ ਵੀ ਮਨੁੱਖੀ ਨਸਲ ਦੇ ਜੀਨਾਂ ਦੀ ਹੀ ਦੇਣ ਹੈ।
ਮਨੁੱਖ ਜਾਨਵਰਾਂ ਨਾਲੋਂ ਉੱਕਾ ਹੀ ਵੱਖਰਾ ਤੇ ਸੱਭਿਆਚਾਰ ਕਰਕੇ ਤਾਂ ਹੈ। ਇਸ ਦਾ ਸਭਨਾਂ ਨਾਲੋਂ ਨਜ਼ਦੀਕੀ ਸਾਕ ਚਿੰਪਾਂਜੀ ਜੇਕਰ ਮਨੁੱਖ ਦੀ ਹੱਦ ਤੱਕ ਸੱਭਿਆਚਾਰਕ ਨਹੀਂ, ਤਦ ਆਪਣੇ ਜੀਨਾਂ ਕਰਕੇ, ਜਿਹੜੇ ਕਿ ਮਨੁੱਖ ਨਾਲੋਂ ਭਿੰਨ ਹਨ। ਚਿੰਪਾਂਜੀ ਜੇ ਚਾਹੇ ਵੀ ਤਦ ਵੀ ਉਹ ਮਨੁੱਖ ਜਿਹੇ ਸੱਭਿਆਚਾਰਕ ਤਾਣੇ ਬਾਣੇ 'ਚ ਨਹੀਂ ਵਿਚਰ ਸਕਦਾ। ਉਂਝ ਜਿਵੇਂ ਕਿ ਮਨੁੱਖ ਵੀ ਮਧੂਮੱਖੀ ਜਿਹਾ ਸਮਾਜਵਾਦੀ ਢਾਂਚਾ ਨਹੀਂ ਅਪਣਾ ਸਕਦਾ। ਕਈਆਂ ਗੱਲਾਂ 'ਚ ਮਧੂਮੱਖੀ ਦਾ ਭਾਈਚਾਰਾ ਮਨੁੱਖ ਨਾਲੋਂ ਸੁਯੋਗ ਹੈ, ਜਿਵੇਂ ਕਿ ਪਰਸਪਰ ਸਹਿਚਾਰ 'ਚ, ਹੋਰਨਾਂ ਆਪਣੇ ਸੰਗੀਆਂ ਦੀ ਭਲਾਈ ਚਾਹੁਣ ਤੇ ਕੰਮਾਂ ਦੀ ਵੰਡ 'ਚ। ਮਧੂਮੱਖੀ ਦਾ ਸੱਭਿਆਚਾਰ ਸਾਡੇ ਕਿਆਸੇ ਹੋਏ ਸਮਾਜਵਾਦ ਦੇ ਵਧੇਰੇ ਨੇੜੇ ਹੈ। ਸਮਾਜਵਾਦ ਵੱਲ ਵਧਣ ਦੇ ਮਨੁੱਖਾਂ ਦੇ ਦ੍ਰਿੜ ਯਤਨ ਵੀ ਕੀਤੇ ਹਨ, ਜਿਸ 'ਚ ਇਹ ਸਫਲ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਮਨੁੱਖ ਦੇ ਜੀਨਾਂ ਨੇ ਇਸ ਦਿਸ਼ਾ 'ਚ ਦੂਰ ਤੱਕ ਜਾਣ ਦੀ ਇਸ ਨੂੰ ਖੁੱਲ੍ਹ ਨਹੀਂ ਦਿੱਤੀ। ਅਸੀਂ ਸਾਰੇ ਹੀ ਆਪੋ ਆਪਣੀਆਂ ਜੀਨੀ ਬੰਦਸ਼ਾਂ ਦੇ ਦਾਇਰੇ ਦੇ ਅੰਦਰ ਹੀ ਵਿਚਰਨਯੋਗ ਹੁੰਦੇ ਹਾਂ। ਅਜਿਹੇ ਜਣਨ ਤੱਤਾਂ ਨੂੰ ਪਛਾਣਿਆ ਜਾ ਰਿਹਾ ਹੈ ਜਿਹੜੇ ਕਿ ਸਿੱਧਿਆਂ ਵੀ ਤੇ ਅਸਿੱਧਿਆਂ ਵੀ ਮਨੁੱਖੀ ਵਤੀਰੇ ਨੂੰ ਪ੍ਰਭਾਵਿਤ ਕਰਦੇ ਹਨ। ਇਹ ਜੀਨ ਜਾਂ ਜਣਨ ਤੱਤ ਜੀਵਕ ਰਸਾਇਣ ਅਤੇ ਹਾਰਮੋਨੀ ਰਸ ਉਤਪੰਨ ਕਰਦੇ ਹਨ, ਜਿਹੜੇ ਕਿ ਅੱਗੋਂ ਵਿਅਕਤੀ ਨੂੰ ਮੋਹ ਦੀ ਸਥਿਤੀ 'ਚ, ਗੁੱਸੇ ਦੀ ਸਥਿਤੀ 'ਚ, ਰੋਸੇ ਦੀ ਸਥਿਤੀ 'ਚ ਅਤੇ ਕੋਮਲ ਭਾਵਨਾ ਦੀ ਸਥਿਤੀ 'ਚ ਲਿਆ ਖੜ੍ਹਾ ਕਰਦੇ ਹਨ। ਇਹ ਜੀਨ ਕਿਸੇ ਸਮੇਂ ਸਰਗਰਮ ਹੁੰਦੇ ਹਨ। ਉਹਨਾਂ ਦਾ ਆਧਾਰ ਭਾਵੇਂ ਦੁਆਲੇ ਦੇ ਹਾਲਾਤ ਹੁੰਦੇ ਹਨ, ਹਉਮੈ ਨੂੰ ਲੱਗੀ ਹੋਈ ਠੇਸ, ਉਪਜੀ ਹੋਈ ਕੋਈ ਗਲਾਨੀ, ਕਿਸੇ ਦੇ ਚਿਹਰੇ ਦੇ ਹਾਵ ਭਾਵ ਤੋਂ ਉਮੜਿਆ ਮੋਹ ਜਾਂ ਹੇਜ ਜਾਂ ਵਿਛੋੜੇ ਕਾਰਨ ਅੱਖਾਂ 'ਚ ਉਤਰੀ ਨਮੀ। ਇਹਨਾਂ ਭਾਵੁਕ ਸਥਿਤੀਆਂ ਦਾ ਕਾਰਨ ਤਾਂ ਦੁਆਲੇ ਅੰਦਰਲੀਆਂ ਘਟਨਾਵਾਂ ਹੀ ਹੁੰਦੀਆਂ ਹਨ, ਪਰ ਇਹਨਾਂ ਕਾਰਨ ਉਤਪੰਨ ਹੁੰਦਾ ਮਨੁੱਖੀ ਵਤੀਰਾ ਹਰ ਇੱਕ ਦਾ ਆਪੋ ਆਪਣਾ ਵਿਸ਼ੇਸ਼ ਹੁੰਦਾ ਹੈ, ਜਿਹੜਾ ਕਿ ਦਿਮਾਗ ਅੰਦਰਲੀ ਰਸਾਇਣਿਕ ਹਲਚਲ ਦੇ ਆਧਾਰ 'ਤੇ ਉਤਪੰਨ ਹੁੰਦਾ ਹੈ ਅਤੇ ਦਿਮਾਗ ਅੰਦਰਲੀ ਰਸਾਇਣਿਕ ਹਲਚਲ ਨੂੰ ਅੱਗੋਂ ਅਨੁਕੂਲਿਤ ਹੋਏ ਵਿਸ਼ੇਸ਼ ਜੀਨ ਜਨਮ ਦਿੰਦੇ ਹਨ। ਮਨੁੱਖ ਦਾ ਜੀਵਨ ਇੰਚ ਦੇ ਦੋ ਸੌਵੇਂ ਭਾਗ ਦੇ ਆਕਾਰ ਦੇ ਘੇਰੇ ਅੰਦਰ ਸਿਮਟੇ ਹੋਏ ਉਸ ਅੰਡੇ ਤੋਂ ਆਰੰਭ ਹੁੰਦਾ ਹੈ, ਜਿਸ ਅੰਦਰ ਕਿ ਮਨੁੱਖ ਦੇ ਸਰੀਰ ਦੀ ਉਸਾਰੀ ਨਾਲ ਸੰਬੰਧ ਰੱਖਦੀਆਂ ਸੰਭਾਵਨਾਵਾਂ ਅਤੇ ਅੱਗੋਂ ਉਸਦੇ ਭਵਿੱਖ ਵਿੱਚ ਪੁੰਗਰਨ ਵਾਲੇ ਵਤੀਰੇ ਦੀਆਂ ਸੰਭਾਵਨਾਵਾਂ ਜੀਨਾਂ ਦੇ ਰੂਪ ਵਿੱਚ ਸਮਾਈਆਂ ਹੁੰਦੀਆਂ ਹਨ। ਇਹ ਉਹ ਅੰਡਾ ਨੌ ਮਹੀਨਿਆਂ 'ਚ ਪਾਚਨ ਨਾਲੀ ਵਾਲੇ, ਹੱਡੀਆਂ, ਪੱਠਿਆਂ, ਨਸਾਂ, ਰਗਾਂ ਵਾਲੇ, ਧੜਕਦੇ ਦਿਲ ਤੇ ਦਿਮਾਗ ਵਾਲੇ ਇੱਕ ਪੁਤਲੇ ਵਿੱਚ ਬਦਲ ਗਿਆ ਹੁੰਦਾ ਹੈ। ਹੱਡ ਮਾਸ ਦਾ ਇਹ ਪੁਤਲਾ ਆਪਣੇ ਆਪ 'ਚ ਹੋਂਦ 'ਚ ਨਹੀਂ ਆ ਗਿਆ ਹੁੰਦਾ। ਦੋ ਲੱਖ ਪੰਜਾਹ ਹਜ਼ਾਰ ਦੇ ਲਗਭਗ ਜੀਨਾਂ ਦਾ ਜਣਨ ਤੱਤਾਂ ਦੇ ਜੋੜੇ, ਜਿਹੜੇ ਕਿ ਮੁੱਢਲੇ ਸੈੱਲ ਜਾਂ ਅੰਡੇ 'ਚ ਸਮਾਏ ਹੋਏ ਹੁੰਦੇ ਹਨ, ਇਸ ਪੁਤਲੇ ਦੀ ਉਸਾਰੀ ਦੇ ਜ਼ਿੰਮੇਵਾਰ ਬਣਦੇ ਹਨ। ਬੱਚੇ ਦੇ ਜਨਮ ਤੋਂ ਪਿੱਛੋਂ ਵੀ ਇਹ ਉਸਾਰੀ ਰੁਕਦੀ ਨਹੀਂ। ਪੁੰਗਰ ਰਹੀ ਸਰੀਰਕ ਵਿਉਂਤ ਦੀ ਸੂਖਮਤਾ ਦਾ ਸਭਨਾਂ ਨਾਲੋਂ ਵਧੀਕ ਵਿਖਾਲਾ ਦਿਮਾਗ ਕਰਦਾ ਹੈ, ਜਿਸ ਅੰਦਰ ਇਸ ਦੇ ਪ੍ਰਫੁੱਲਤ ਹੋਣ ਸਮੇਂ ਦਸ ਅਰਬ ਨਸ ਸੈੱਲ ਸਮਾਏ ਹੁੰਦੇ ਹਨ।
ਦਿਮਾਗ ਅੰਦਰਲੇ ਨਸ ਸੈੱਲ ਇੱਕ ਦੂਜੇ ਨਾਲੋਂ ਨਿਵੇਕਲੇ ਸਥਿਤ ਨਹੀਂ ਹੁੰਦੇ। ਸੌਆਂ ਚੋਂ ਲੈ ਕੇ ਹਜ਼ਾਰਾਂ ਦੀ ਗਿਣਤੀ 'ਚ ਫੁੱਟਦੀਆਂ ਲਗਰਾਂ ਰਾਹੀਂ ਇੱਕ ਦੂਜੇ ਨਾਲ ਸੰਪਰਕ ਬਣਾਉਂਦੇ ਚਲੇ ਜਾਂਦੇ ਹਨ। ਸੈੱਲਾਂ ਅਤੇ ਲਗਰਾਂ ਦਾ ਇਹ ਤਾਣਾ ਬਾਣਾ ਬਹੁਤ ਹੀ ਪਲਚਿਆ ਹੋਇਆ ਹੁੰਦਾ ਹੈ, ਜਿਨ੍ਹਾਂ ਅੰਦਰ ਦੌੜਦੀਆਂ ਉਕਸਾਹਟਾਂ ਅਤੇ ਸਰੀਰ ਨੂੰ ਹਰ ਇੱਕ ਸਮੇਂ ਇਕਸਾਰਤਾ ਵਿੱਚ ਪਰੋਈ ਰੱਖਦੀਆਂ ਹਨ। ਅਰਥਾਂ ਦੀ ਗਿਣਤੀ ਵਿੱਚ ਸੰਵੇਦਨੀ ਸਥਾਨ ਸਰੀਰ ਦੇ ਅੰਦਰ ਤੇ ਬਾਹਰ ਸਾਰੇ ਹੀ ਖਿੰਡੇ ਹੁੰਦੇ ਹਨ। ਇਹੋ ਸਥਾਨ ਸਰੀਰ ਅੰਦਰਲੀਆਂ ਉਕਸਾਹਟਾਂ ਦੇ ਜਨਮ ਦਾ ਸਾਧਨ ਹੁੰਦੇ ਹਨ। ਬੱਚੇ ਦਾ ਵਾਧੇ ਪਿਆ ਸਰੀਰ ਆਵਾਜ਼ਾਂ ਸੁਣਦਾ ਹੋਇਆ, ਦ੍ਰਿਸ਼ ਦੇਖਦਾ ਹੋਇਆ, ਗਲਵੱਕੜੀਆਂ ਰਾਹੀਂ ਨੇੜਤਾ ਦੇ ਨਿੱਘ ਨੂੰ ਮਹਿਸੂਸ ਕਰਦਾ ਹੋਇਆ, ਹਨੇਰਿਆਂ ਤੋਂ ਅਤੇ ਬਨੇਰਿਆਂ ਤੋਂ ਡਰਦਾ, ਮੋਹ ਦੀ ਅਪਣੱਤ ਦੇ, ਨਫ਼ਰਤ ਦੀ ਫਿਟਕਾਰ ਦੇ ਤੇ ਈਰਖੇ ਦੇ ਸਾੜਿਆਂ ਤੋਂ ਦੇ ਜਿਹੜੇ ਅਹਿਸਾਸ ਹੈ, ਇਸ ਸੰਸਾਰ ਦਾ ਤੇ ਸਮਾਜ ਦਾ ਇੱਕ ਅੰਗ ਬਣਨ ਦੇ ਯਤਨ ਕਰਦਾ ਹੋਇਆ ਵੱਡਾ ਹੁੰਦਾ ਹੈ। ਘਾਲਣਾ ਘਾਲਦੇ ਹੋਏ ਬੱਚੇ ਨੂੰ ਵੀ ਅਤੇ ਅੱਲ੍ਹੜ ਨੂੰ ਵੀ ਆਪਣੀ ਹੋਂਦ ਕਦੀ ਮਧੁਰ ਸੰਗੀਤ ਲੱਗਣ ਲੱਗ ਪੈਂਦੀ ਹੈ ਤੇ ਕਦੀ ਇੱਕ ਭਿਆਨਕ ਸੁਪਨਾ। ਹਰ ਪ੍ਰਕਾਰ ਦੇ ਨਿੱਘ ਦਾ, ਡਰ ਦਾ, ਖੁਸ਼ੀ ਦਾ, ਗਮ ਦਾ ਪ੍ਰਭਾਵ ਦਿਮਾਗ ਉੱਪਰ ਪੈਂਦਾ ਰਹਿੰਦਾ ਹੈ, ਜਿਹੜਾ ਕਿ ਤਜਰਬੇ ਬਣ ਕੇ ਇੱਕ ਵਿਅਕਤੀ ਦੇ ਚਰਿੱਤਰ ਨੂੰ ਤੇ ਇਸ ਦੇ ਵਤੀਰੇ ਨੂੰ ਉਸ ਹੱਦ ਤੱਕ ਢਾਲਦਾ ਚਲਿਆ ਜਾਂਦਾ ਹੈ, ਜਿਸ ਦੀ ਖੁੱਲ੍ਹ ਇਸ ਦੇ ਜਣਨ ਤੱਤ ਇਸ ਨੂੰ ਦਿੰਦੇ ਹਨ। ਜੀਨੀ ਸੰਭਾਵਨਾਵਾਂ ਦੀ ਦਿੱਤੀ ਇਸ ਖੁੱਲ੍ਹ ਦੇ ਨਾ ਹੀ ਇਸ ਪਾਰ ਤੇ ਨਾ ਹੀ ਉਸ ਪਾਰ ਵਿਅਕਤੀ ਦਾ ਚਰਿੱਤਰ ਕਦਾਚਿਤ ਨਹੀਂ ਪਲਮਦਾ। ਇਹਨਾਂ ਸੰਭਾਵਨਾ ਅੰਦਰ ਰਹਿ ਕੇ ਹੀ ਇਹ ਬੋਲਣਾ ਸਿੱਖਦਾ ਹੈ, ਆਪਣਾ ਸਾਥ ਖੋਜਦਾ ਹੈ, ਗੁੱਸਾ ਕਰਦਾ ਹੈ, ਛਿੱਥਾ ਪੈਂਦਾ ਹੈ, ਮੋਹ ਦਿੰਦਾ ਹੈ ਤੇ ਲੈਂਦਾ ਹੈ। ਆਪਣੇ ਕਬੀਲੇ ਤੇ ਆਪਣੀ ਜਾਤੀ ਨੂੰ ਹੋਰਾਂ ਨਾਲੋਂ ਨਿਖੇੜਨ ਦਾ ਅਭਿਆਸ ਕਰਦਾ ਹੈ। ਹੋਰ ਉਹ ਸਭ ਕੁਝ ਕਰਦਾ ਹੈ ਜਿਹੜਾ ਕਿ ਮਨੁੱਖ ਦੀਆਂ ਵਿਅਕਤੀਗਤ ਵਿਸ਼ੇਸ਼ਤਾਵਾਂ ਦਾ ਭੰਡਾਰ ਹੁੰਦਾ ਹੈ। ਮਨੁੱਖ ਦੇ ਵਤੀਰੇ ਤੇ ਇਸ ਦੀ ਸਿੱਖਿਆ ਨਾਲ ਸੰਬੰਧਿਤ ਜਣਨ ਤੱਤ ਜਾਂ ਜੀਨ ਹੋਰਨਾਂ ਜੀਨਾਂ ਵਾਂਗ ਸਰੀਰ ਦੀ ਗੁਣ ਵਿਸ਼ੇਸ਼ਤਾ ਦੇ ਰੂਪ ਵਿੱਚ ਆਪਣੇ ਆਪ ਨੂੰ ਨਹੀਂ ਪ੍ਰਗਟਾਉਂਦੇ। ਇਹ ਇੱਕ ਯੋਗਤਾ, ਇੱਕ ਤੌਫੀਕ ਜਾਂ ਅਕਲ, ਇੱਕ ਸਮਰੱਥਾ ਜਾਂ ਇੱਕ ਗੁੰਜਾਇਸ਼ ਬਣ ਕੇ ਪ੍ਰਗਟ ਹੁੰਦੇ ਹਨ, ਜਿਨ੍ਹਾਂ ਦੇ ਆਧਾਰ 'ਤੇ ਅੱਗੋਂ ਚਰਿੱਤਰ ਦੀ ਨੁਹਾਰ ਤੇ ਆਕਾਰ ਨਿਖਰਦੇ ਰਹਿੰਦੇ ਹਨ। ਇਹਨਾਂ ਦੇ ਹੀ ਉਲੀਕੇ ਘੇਰੇ ਅੰਦਰ ਰਹਿ ਕੇ ਪ੍ਰਵਿਰਤੀਆਂ ਇੱਕ ਇੱਕ ਕਰਕੇ ਤਰਤੀਬਵਾਰ ਉਜਾਗਰ ਹੁੰਦੀਆਂ ਰਹਿੰਦੀਆਂ ਹਨ, ਜਿਨ੍ਹਾਂ ਦੀ ਕਿ ਸਿਖਲਾਈ ਵੀ ਸੰਭਵ ਹੁੰਦੀ ਹੈ, ਇਹਨਾਂ ਨੂੰ ਠੱਲ੍ਹ ਪਾਉਣ ਵੀ ਠੱਲ੍ਹ ਪਾਉਣਾ ਵੀ ਸੰਭਵ ਹੁੰਦਾ ਹੈ ਤੇ ਇਹਨਾਂ ਦਾ ਤੀਬਰ ਪ੍ਰਗਟਾਵਾ ਵੀ ਸੰਭਵ ਹੁੰਦਾ ਹੈ। ਅੱਜ ਦੇ ਮਨੁੱਖੀ ਸਮਾਜ ਉੱਪਰ ਸਿੱਖਿਆ ਦਾ ਪ੍ਰਬਲ ਪ੍ਰਭਾਵ ਪੈ ਰਿਹਾ ਹੈ। ਸਿੱਖਿਆ ਦੀ ਇੱਕ ਪ੍ਰਕਾਰ ਦੀ ਦਿਮਾਗੀ ਅਨੁਕੂਲਤਾ ਨਾਲ ਸੰਬੰਧ ਰੱਖਦੀ ਪ੍ਰਕਿਰਿਆ ਹੈ। ਦਿਮਾਗ ਜੀਨਾਂ ਰਾਹੀਂ ਮਿੱਥੀ ਹੋਈ ਵਿੱਥ ਅਨੁਸਾਰ ਦੁਆਲੇ ਤੋਂ ਪ੍ਰੇਰਿਤ ਹੁੰਦਾ ਹੋਇਆ ਗਿਆਨ, ਵਿਦਵਤਾ ਤੇ ਨਿਰੋਲ ਜਾਣਕਾਰੀ ਨੂੰ ਗ੍ਰਹਿਣ ਕਰਦਾ ਰਹਿੰਦਾ ਹੈ। ਇੰਜ ਅਪਣਾਏ ਗੁਣ ਆਰੋਪਣ ਵਿਸ਼ਵ ਬਾਰੇ ਤੇ ਜੀਵਨ ਬਾਰੇ ਮਨੁੱਖ ਦਾ ਵਿਅਕਤੀਗਤ ਦ੍ਰਿਸ਼ਟੀਕੋਣ ਨਿਰਧਾਰਤ ਕਰਦੇ ਰਹਿੰਦੇ ਹਨ। ਹਰ ਕੋਈ ਸਭ ਕੁਝ ਇਸ ਲਈ ਨਹੀਂ ਜਾਣ ਪਾਉਂਦਾ ਕਿਉਂਕਿ ਇਸ ਦੀ ਯੋਗਤਾ ਉੱਪਰ ਜੀਨੀ ਬੰਦਸ਼ਾਂ ਅਤੇ ਰੋਕਾਂ ਲੱਗੀਆਂ ਹੁੰਦੀਆਂ ਹਨ। ਜੀਨੀ ਵਿਰਸੇ ਕਾਰਨ ਹੀ ਸਾਡੇ ਚੋਂ ਕੁਝ ਹੋਰਨਾਂ ਨਾਲੋਂ ਵੱਧ ਸਿਆਣੇ ਤੇ ਹੋਰਨਾਂ ਨਾਲੋਂ ਹੁਨਰ ਵਿੱਚ ਵਧੇਰੇ ਨਿਪੁੰਨ ਹੁੰਦੇ ਹਨ। ਮੋਟੇ ਤੌਰ 'ਤੇ ਦਿਮਾਗ ਅੰਦਰਲੀਆਂ ਲਗਰਾਂ ਦਾ ਵਧੀਕ ਫੁਟਾਰਾ ਤੇ ਨਸ ਸੈੱਲਾਂ ਅੰਦਰ ਵਧੀਕ ਰਚਿਆ ਹੋਇਆ ਰਾਈਬੋ ਨਿਊਕਲਾਈ ਤੇਜ਼ਾਬ ਇੱਕ ਵਿਅਕਤੀ ਦੀ ਵਧੀਕ ਸਿੱਖਣ ਦੀ ਯੋਗਤਾ ਅਤੇ ਵਧੀਕ ਸਿਆਣਪ ਦੇ ਪ੍ਰਤੀਕ ਹੁੰਦੇ ਹਨ, ਜਿਨ੍ਹਾਂ ਦੀ ਕਿ ਅੱਗੋਂ ਆਪਣੀ ਉਪਜ ਦਾ ਆਧਾਰ ਜੀਨ ਹੁੰਦੇ ਹਨ। ਧੰਨਵਾਦ।